ਸ਼ੁਰੂ ਦੇ ਸਾਲਾਂ ਵਿੱਚ ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਮਨ ਲਗਾ ਕੇ ਪੜ੍ਹਾਈ ਕਰੋ, ਜਿਸ ਨਾਲ ਤੁਹਾਡੀ ਵਧੀਆ ਜੌਬ ਲੱਗ ਜਾਵੇਗੀ। ਫਿਰ ਜਦੋਂ ਨੌਕਰੀ ਵਿੱਚ ਜੀ ਤੋੜ ਮਿਹਨਤ ਕਰੋਗੇ ਤਾਂ ਸਾਰੀ ਜ਼ਿੰਦਗੀ ਮਜ਼ੇ ਹੀ ਮਜ਼ੇ, ਲਾਈਫ ਸੈੱਟ ਹੋ ਜਾਵੇਗੀ। ਪਰ ਕੀ ਤੁਹਾਨੂੰ ਲੱਗਦਾ ਹੈ ਕਿ ਅਸਲ ਵਿੱਚ ਇੱਦਾਂ ਹੀ ਹੁੰਦਾ ਹੈ ਕਿ ਜੌਬ ਵਿੱਚ ਮਿਹਨਤ ਕਰਨ ਤੋਂ ਬਾਅਦ ਬਾਕੀ ਦੀ ਜ਼ਿੰਦਗੀ ਸਕੂਨ ਨਾਲ ਨਿਕਲਦੀ ਹੈ? ਬਿਲਕੁਲ ਨਹੀਂ। ਲੋਕ ਬੁਢੇਪੇ ਵਿੱਚ ਵੀ ਮਿਹਨਤ ਕਰਦੇ ਰਹਿ ਜਾਂਦੇ ਹਨ, 9 to 5 job ਲਈ ਆਪਣੀ ਸਾਰੀ ਲਾਈਫ ਲਗਾ ਦਿੰਦੇ ਹਨ, ਪਰ ਇਹਨਾਂ ਸਭ ਕਰਨ ਤੋਂ ਬਾਅਦ ਵੀ ਉਹ ਆਪਣੀ ਜ਼ਿੰਦਗੀ ਵਿੱਚ ਫਾਈਨੈਂਸ਼ੀਅਲ ਫਰੀਡਮ ਅਚੀਵ ਨਹੀਂ ਕਰ ਪਾਉਂਦੇ। ਅਸਲ ਵਿੱਚ ਇੱਥੇ ਕੁਝ ਕੁ ਦੋਸ਼ ਆਪਣੇ ਐਜੂਕੇਸ਼ਨ ਸਿਸਟਮ ਦਾ ਵੀ ਹੈ, ਜਿਸ ਨੇ ਹਮੇਸ਼ਾ ਇਹੀ ਸਿਖਾਇਆ ਹੈ ਕਿ ਦਿਨ ਰਾਤ ਇੱਕ ਕਰਕੇ ਮਿਹਨਤ ਕਰੋ ਤਾਂ ਹੀ ਸਫਲਤਾ ਮਿਲੇਗੀ। ਸਕਸੈਸ ਦੀ ਡੈਫੀਨੇਸ਼ਨ ਕੀ ਹੈ? ਕਿ ਜਦੋਂ ਮਹੀਨੇ ਜਾਂ ਸਾਲ ਵਿੱਚ ਦੂਜਿਆਂ ਨਾਲੋਂ ਵਧੀਆ ਕਮਾਈ ਕਰਨ ਲੱਗ ਜਾਓਗੇ ਤਾਂ ਤੁਸੀਂ ਸਕਸੈਸਫੁਲ ਹੋ ਜਾਓਗੇ। ਅਸਲ ਵਿੱਚ ਇਹ ਡੈਫੀਨੇਸ਼ਨ ਹੀ ਗਲਤ ਹੈ। ਪ੍ਰੋਬਲਮ ਹੀ ਇਹ ਹੈ ਕਿ ਲੋਕ ਇਹਨਾਂ ਗਲਤ ਡੈਫੀਨੇਸ਼ਨ ਅਤੇ ਥਿਊਰੀਜ਼ ਦੇ ਜਾਲ ਵਿੱਚ ਫਸੇ ਹੋਏ ਹਨ। Investor Panjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਸਕਸੈਸ ਅਤੇ ਲਾਈਫ ਦੀ ਰੀਅਲ ਡੈਫੀਨੇਸ਼ਨ ਅਤੇ ਮੀਨਿੰਗ ਬਾਰੇ ਜਾਣੋਗੇ। ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਬਜਾਏ ਦਿਨ ਜਾਂ ਹਫ਼ਤੇ ਵਿੱਚ ਕੁਝ ਘੰਟੇ ਕੰਮ ਕਰਕੇ ਵੀ ਸਕਸੈਸਫੁਲ ਅਤੇ ਫਾਈਨੈਂਸ਼ੀਅਲ ਫ੍ਰੀ ਹੋ ਸਕਦੇ ਹੋ। ਇਸ ਲਈ ਇਹ ਐਪੀਸੋਡ ਐਂਡ ਤੱਕ ਜ਼ਰੂਰ ਦੇਖਣਾ। ਵੈਸੇ ਤਾਂ ਇਸ ਕਨਸੈਪਟ ਨੂੰ ਪਿਛਲੇ ਐਪੀਸੋਡ ਵਿੱਚ ਐਕਸਪਲੇਨ ਕੀਤਾ ਜਾ ਚੁੱਕਾ ਹੈ, ਪਰ ਕਈ ਵੀਰਾਂ ਨੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਇਸ ਬੁੱਕ ਤੇ ਹੋਰ ਡਿਟੇਲ ਵਿੱਚ ਐਪੀਸੋਡ ਬਣਾਉਣ ਦੀ ਮੰਗ ਕੀਤੀ ਹੈ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇੱਥੇ ਪੈਸਿਆਂ ਦੀ ਅਸਲੀ ਗੇਮ ਬਾਰੇ ਦੱਸਿਆ ਜਾਂਦਾ ਹੈ। Let's start. The 4 Hour Work Week ਦੇ ਆਥਰ ਟਿਮ ਫੈਰਿਸ ਦੱਸਦੇ ਹਨ ਕਿ ਇੱਕ ਦਿਨ 8 ਸਾਲ ਦੀ ਉਮਰ ਵਿੱਚ ਉਹ ਇੱਕ ਦੁਕਾਨ ਤੋਂ ਵਾਪਸ ਆ ਰਹੇ ਸਨ। ਉਹਨਾਂ ਦੇ ਹੱਥ ਵਿੱਚ ਇੱਕ ਸਿੱਕਾ ਸੀ। ਉਹ ਕੁਝ ਸੋਚਦੇ ਸੋਚਦੇ ਸਿੱਕਾ ਉਛਾਲ ਰਹੇ ਸਨ, ਯਾਨੀ ਕੋਇਨ ਟੌਸ ਕਰ ਰਹੇ ਸਨ, ਤਾਂ ਅਚਾਨਕ ਸਿੱਕਾ ਉਹਨਾਂ ਦੇ ਹੱਥ ਵਿੱਚੋਂ ਫਿਸਲ ਕੇ ਇੱਕ ਗਟਰ ਵਿੱਚ ਜਾ ਡਿੱਗਾ। ਉਹਨਾਂ ਨੇ ਉਸ ਸਿੱਕੇ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾਕਾਮ ਰਹੇ। ਇਸ ਗੱਲ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਘਰੇ ਆ ਕੇ ਆਪਣੇ ਡੈਡੀ ਨੂੰ ਸਾਰੀ ਗੱਲ ਦੱਸੀ। ਡੈਡੀ ਨੇ ਸਮਝਾਉਂਦਿਆਂ ਹੋਇਆਂ ਕਿਹਾ, "ਤੈਨੂੰ ਪੈਸਿਆਂ ਨਾਲ ਕਦੇ ਖੇਡਣਾ ਨਹੀਂ ਚਾਹੀਦਾ।" ਇਹ ਸੁਣ ਕੇ ਆਥਰ ਦੁਖੀ ਹੋ ਗਏ। ਇਹ ਸਾਰੀਆਂ ਗੱਲਾਂ ਕੋਲ ਬੈਠੇ ਉਹਨਾਂ ਦੇ ਦਾਦਾ ਜੀ ਸੁਣ ਰਹੇ ਸਨ। ਉਹਨਾਂ ਨੇ ਕੋਲ ਆ ਕੇ ਆਥਰ ਤੋਂ ਪੁੱਛਿਆ ਕਿ ਬੇਟਾ, ਪਤਾ ਹੈ ਕਿ ਤੈਨੂੰ ਕਿਉਂ ਡਾਂਟ ਪਈ? ਆਥਰ ਨੇ ਕਿਹਾ, "ਮੈਂ ਸਿੱਕਾ ਗਵਾ ਦਿੱਤਾ ਇਸ ਲਈ।" ਦਾਦਾ ਜੀ ਨੇ ਕਿਹਾ ਕਿ ਬੇਟਾ, ਪ੍ਰੋਬਲਮ ਇਹ ਨਹੀਂ ਹੈ ਕਿ ਤੂੰ ਸਿੱਕਾ ਗਵਾ ਦਿੱਤਾ, ਪ੍ਰੋਬਲਮ ਇਹ ਹੈ ਕਿ ਤੇਰੇ ਕੋਲ ਸਿਰਫ ਤੇ ਸਿਰਫ ਉਹੀ ਇੱਕ ਸਿੱਕਾ ਸੀ ਜਿਸ ਨੂੰ ਤੂੰ ਗਵਾ ਦਿੱਤਾ। ਇਹ ਸੁਣ ਕੇ ਟਿਮ ਫੈਰਿਸ ਨੂੰ ਲੱਗਿਆ ਕਿ ਉਸ ਨੂੰ ਜ਼ਿੰਦਗੀ ਦਾ ਮੂਲ ਮੰਤਰ ਮਿਲ ਗਿਆ ਹੈ। ਉਸ ਦਾ ਪੈਸੇ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਗਿਆ। ਇਸ ਇੱਕ ਸਬਕ ਨਾਲ ਉਸ ਦੀ ਆਉਣ ਵਾਲੀ ਸਾਰੀ ਜ਼ਿੰਦਗੀ ਬਦਲ ਗਈ। ਉਹਨਾਂ ਨੇ ਡਿਸਾਈਡ ਕਰ ਲਿਆ ਕਿ ਉਹ ਫਿਊਚਰ ਵਿੱਚ ਬਹੁਤ ਅਮੀਰ ਬਣਨਗੇ ਅਤੇ ਬਹੁਤ ਪੈਸੇ ਕਮਾਉਣਗੇ। ਆਥਰ ਆਪਣੀ ਜ਼ਿੰਦਗੀ ਦੀ ਇੱਕ ਹੋਰ ਘਟਨਾ ਬਾਰੇ ਦੱਸਦੇ ਹਨ, ਜਿਸ ਨੇ ਉਹਨਾਂ ਦੇ ਅੰਦਰ ਰਿਚਨੈਸ ਨੂੰ ਲੈ ਕੇ ਨਵੀਂ ਸੋਚ ਡਿਵੈਲਪ ਕੀਤੀ। ਇੱਕ ਵਾਰ ਉਹ ਇੱਕ ਚੈਰਿਟੀ ਇਵੈਂਟ ਵਿੱਚ ਗਏ ਸਨ। ਉੱਥੇ ਸਾਰੇ ਆਪਣੀ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਡੋਨੇਸ਼ਨ ਦੇ ਰਹੇ ਸਨ। ਪੂਰਾ ਦਿਨ ਡੋਨੇਸ਼ਨ ਚੱਲਣ ਤੋਂ ਬਾਅਦ ਪਤਾ ਲੱਗਾ ਕਿ ਹਲੇ ਵੀ ਗੋਲ ਤੱਕ ਪਹੁੰਚਣ ਲਈ 1 ਮਿਲੀਅਨ ਡਾਲਰਸ ਦੀ ਲੋੜ ਹੈ। ਉਦੋਂ ਹੀ ਇੱਕ ਆਦਮੀ ਭੀੜ ਵਿੱਚੋਂ ਨਿਕਲਦਾ ਹੈ ਅਤੇ 1 ਮਿਲੀਅਨ ਡਾਲਰ ਦਾ ਚੈੱਕ ਕੱਟ ਕੇ ਡੋਨੇਟ ਕਰ ਦਿੰਦਾ ਹੈ। ਇਹ ਸਭ ਦੇਖ ਕੇ ਸਾਰਿਆਂ ਦੀਆਂ ਅੱਖਾਂ ਬਾਹਰ ਆ ਜਾਂਦੀਆਂ ਹਨ। ਆਥਰ ਵੀ ਉਸ ਤੋਂ ਕਾਫੀ ਇੰਪ੍ਰੈਸ ਹੋ ਜਾਂਦੇ ਹਨ। ਉਸ ਦਿਨ ਹੀ ਉਹਨਾਂ ਨੂੰ ਰਿਚਨੈਸ ਦਾ ਅਸਲੀ ਮਤਲਬ ਸਮਝ ਆ ਜਾਂਦਾ ਹੈ। ਅਸਲ ਵਿੱਚ ਅਸੀਂ ਸਮਝਦੇ ਹਾਂ ਕਿ ਰਿਚਨੈਸ ਦਾ ਮਤਲਬ ਹੁੰਦਾ ਹੈ ਵੱਡਾ ਘਰ ਹੋਣਾ, ਵੱਡੀਆਂ ਵੱਡੀਆਂ ਗੱਡੀਆਂ ਹੋਣੀਆਂ ਅਤੇ ਬਹੁਤ ਸਾਰੀ ਪ੍ਰਾਪਰਟੀ ਹੋਣਾ।
ਜੋ ਕਿ ਸਹੀ ਨਹੀਂ ਹੈ। ਰਿਚ ਹੋਣ ਦਾ ਅਸਲੀ ਮਤਲਬ ਹੁੰਦਾ ਹੈ ਕਿ ਤੁਸੀਂ ਇੰਨੇ ਕਾਬਲ ਹੋ ਜਾਓ ਕਿ ਜ਼ਰੂਰਤ ਪੈਣ ਤੇ ਤੁਸੀਂ ਕਿਸੇ ਦੀ ਵੀ ਮਦਦ ਕਰ ਸਕੋ। ਮਦਦ ਕਰਨ ਵੇਲੇ ਤੁਹਾਨੂੰ ਕਦੇ ਵੀ ਸੋਚਣਾ ਨਾ ਪਵੇ। ਆਥਰ ਉਸ ਬੰਦੇ ਤੋਂ ਕਾਫੀ ਇੰਪ੍ਰੈਸ ਹੋਏ ਅਤੇ ਡਿਸਾਈਡ ਕੀਤਾ ਕਿ ਮੈਂ ਵੀ ਇਸੇ ਤਰ੍ਹਾਂ ਦਾ ਅਮੀਰ ਆਦਮੀ ਬਣਾਂਗਾ, ਤਾਂ ਜੋ ਮੈਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰ ਸਕਾਂ। ਆਮ ਤੌਰ ਤੇ ਰਿਚਨੈਸ ਨੂੰ ਲੈ ਕੇ ਸਾਰਿਆਂ ਦਾ ਪਰਸਪੈਕਟਿਵ ਇਹ ਹੁੰਦਾ ਹੈ ਕਿ ਜੋ ਬੰਦਾ ਮਹੀਨੇ ਵਿੱਚ ਜ਼ਿਆਦਾ ਸੈਲਰੀ ਕਮਾ ਰਿਹਾ ਹੈ, ਉਹ ਅਮੀਰ ਹੈ ਅਤੇ ਜੋ ਘੱਟ ਕਮਾ ਰਿਹਾ ਹੈ, ਉਹ ਗਰੀਬ ਹੈ। ਪਰ ਇੱਦਾਂ ਬਿਲਕੁਲ ਨਹੀਂ ਹੈ। ਅੱਜ ਦੇ ਇਸ ਡਿਜੀਟਲ ਵਰਲਡ ਵਿੱਚ ਪੈਸਾ ਹੀ ਤੁਹਾਡੀ ਅਮੀਰੀ ਦਾ ਪੈਰਾਮੀਟਰ ਨਹੀਂ। ਤੁਹਾਡੀ ਅਮੀਰੀ ਦਾ ਪਤਾ ਇਹਨਾਂ ਤਿੰਨ ਚੀਜ਼ਾਂ ਦੀ ਕੰਬੀਨੇਸ਼ਨ ਤੋਂ ਲੱਗਦਾ ਹੈ। ਜੇ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਫੋਰਡ ਕਰ ਸਕਦੇ ਹੋ, ਤਾਂ ਤੁਸੀਂ ਅਸਲੀ ਅਮੀਰ ਹੋ। ਇਹ ਤਿੰਨ ਚੀਜ਼ਾਂ ਹਨ: ਮਨੀ, ਟਾਈਮ ਅਤੇ ਮੋਬਿਲਿਟੀ। ਇਸ ਕਨਸੈਪਟ ਨੂੰ ਰਿਲੇਟਿਵ ਇਨਕਮ ਦੇ ਨਾਲ ਜਾਣਿਆ ਜਾਂਦਾ ਹੈ, ਜਿਸ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਇਸ ਨੂੰ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਦੋ ਦੋਸਤ ਹਨ, ਮਨਜੀਤ ਅਤੇ ਇੰਦਰਜੀਤ। ਇੰਦਰਜੀਤ ਦੀ ਇਨਕਮ 60,000 ਰੁਪਏ ਹੈ, ਪਰ ਮਨਜੀਤ ਮਹੀਨੇ ਦੇ 40,000 ਰੁਪਏ ਕਮਾਉਂਦਾ ਹੈ। ਜੇ ਕਿਸੇ ਨੂੰ ਪੁੱਛਿਆ ਜਾਵੇ ਕਿ ਦੋਵਾਂ ਵਿੱਚੋਂ ਕੌਣ ਅਮੀਰ ਹੈ, ਤਾਂ ਮੈਕਸਿਮਮ ਲੋਕ ਇੰਦਰਜੀਤ ਨੂੰ ਅਮੀਰ ਕਹਿਣਗੇ, ਕਿਉਂਕਿ ਲੋਕ ਮੰਥਲੀ ਸੈਲਰੀ ਜਾਂ ਐਬਸੋਲਿਊਟ ਇਨਕਮ ਨੂੰ ਹੀ ਦੇਖਦੇ ਹਨ ਅਤੇ ਡਿਸਾਈਡ ਕਰਦੇ ਹਨ ਕਿ ਕੌਣ ਅਮੀਰ ਹੈ ਅਤੇ ਕੌਣ ਗਰੀਬ। ਪਰ ਜੇ ਤੁਸੀਂ ਇਹਨਾਂ ਦੇ ਵਰਕ ਪਲੇਸ ਐਟਮੋਸਫੇਅਰ ਨੂੰ ਦੇਖੋ, ਤਾਂ ਰਿਜ਼ਲਟ ਕੁਝ ਹੋਰ ਹੀ ਆਵੇਗਾ। ਇੰਦਰਜੀਤ ਇੱਕ ਕਾਰਪੋਰੇਟ ਕੰਪਨੀ ਦਾ EMPLOYEE ਹੈ, ਜਿੱਥੇ ਉਸ ਨੂੰ 9 ਤੋਂ 5 ਬੋਲ ਕੇ 10-10 ਘੰਟੇ ਕੰਮ ਕਰਨਾ ਪੈਂਦਾ ਹੈ। ਉਹ ਸਿਰਫ ਸੌਣ ਅਤੇ ਖਾਣਾ ਖਾਣ ਵਾਸਤੇ ਹੀ ਘਰ ਆਉਂਦਾ ਹੈ। ਉਸ ਦਾ ਮੈਕਸਿਮਮ ਟਾਈਮ ਆਫਿਸ ਵਿੱਚ ਬਤੀਤ ਹੁੰਦਾ ਹੈ। ਉਹ ਕਈ ਵਾਰ ਸੋਚਦਾ ਹੈ ਕਿ ਆਪਣੀ ਫੈਮਿਲੀ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਲਈ ਵਕੇਸ਼ਨ ਤੇ ਜਾਵਾਂਗਾ, ਪਰ ਉਸ ਦਾ ਬੌਸ ਕਦੇ ਵੀ ਉਸ ਨੂੰ ਛੁੱਟੀ ਨਹੀਂ ਦਿੰਦਾ। ਦੂਜੇ ਪਾਸੇ ਮਨਜੀਤ ਇੱਕ ਫਰੀਲਾਂਸਰ ਹੈ, ਜੋ ਦਿਨ ਵਿੱਚ ਸਿਰਫ 3 ਘੰਟੇ ਹੀ ਕੰਮ ਕਰਦਾ ਹੈ ਅਤੇ ਹਫ਼ਤੇ ਵਿੱਚ 17 ਘੰਟੇ। ਇਸ ਤੋਂ ਇਲਾਵਾ ਬਚੇ ਹੋਏ ਟਾਈਮ ਵਿੱਚ ਉਹ ਨਿਊ ਸਕਿੱਲਸ ਅਤੇ ਸਾਈਡ ਇਨਕਮ ਬਣਾਉਣ ਵਿੱਚ ਲੱਗਾ ਰਹਿੰਦਾ ਹੈ। ਇਸ ਦੇ ਨਾਲ ਹੀ ਉਹ 2-3 ਮਹੀਨੇ ਬਾਅਦ ਫੈਮਿਲੀ ਦੇ ਨਾਲ ਟ੍ਰਿਪ ਜਾਂ ਵਕੇਸ਼ਨ ਤੇ ਜਾਂਦਾ ਰਹਿੰਦਾ ਹੈ। ਹੁਣ ਦੱਸੋ ਕੌਣ ਹੈ ਅਸਲੀ ਅਮੀਰ? ਕਿਉਂਕਿ ਤੁਹਾਨੂੰ ਕਿਸੇ ਨੂੰ ਮੰਥਲੀ ਇਨਕਮ ਦੇ ਹਿਸਾਬ ਨਾਲ ਨਹੀਂ, ਸਗੋਂ ਆਰਲੀ ਇਨਕਮ ਦੇ ਅਕੋਰਡਿੰਗ ਦੇਖਣਾ ਚਾਹੀਦਾ ਹੈ। ਇੰਦਰਜੀਤ ਹਫ਼ਤੇ ਵਿੱਚ 45 ਘੰਟੇ ਕੰਮ ਕਰਦਾ ਹੈ, ਜਦਕਿ ਮਨਜੀਤ ਸਿਰਫ 17 ਘੰਟੇ ਹੀ ਕੰਮ ਕਰਦਾ ਹੈ। ਇਸ ਹਿਸਾਬ ਨਾਲ ਇੰਦਰਜੀਤ ਹਰ ਘੰਟੇ 333 ਰੁਪਏ ਕਮਾਉਂਦਾ ਹੈ, ਪਰ ਮਨਜੀਤ 588 ਰੁਪਏ ਕਮਾ ਰਿਹਾ ਹੈ। ਹੁਣ ਦੱਸੋ ਕੌਣ ਹੈ ਅਸਲੀ ਅਮੀਰ? ਬੇਸ਼ੱਕ ਮਨਜੀਤ, ਕਿਉਂਕਿ ਇੱਕ ਤਾਂ ਉਹ ਜ਼ਿਆਦਾ ਪੈਸੇ ਕਮਾ ਰਿਹਾ ਹੈ, ਦੂਸਰਾ ਉਹ ਕਾਫੀ ਟਾਈਮ ਆਪਣੇ ਅਤੇ ਆਪਣੀ ਫੈਮਿਲੀ ਨਾਲ ਵੀ ਸਪੈਂਡ ਕਰਦਾ ਹੈ, ਤੀਸਰਾ ਉਹ ਕਦੇ ਵੀ ਆਸਾਨੀ ਨਾਲ ਮੂਵ ਕਰ ਸਕਦਾ ਹੈ। ਇਸ ਕੋਲ ਤਿੰਨੇ ਚੀਜ਼ਾਂ ਹਨ: ਮਨੀ, ਟਾਈਮ, ਮੋਬਿਲਿਟੀ। ਹੁਣ ਜਾਣ ਲੈਂਦੇ ਹਾਂ ਇਸ ਬੁੱਕ ਵਿੱਚ ਦੱਸੇ ਗਏ ਫਾਰਮੂਲੇ ਬਾਰੇ, ਜਿਸ ਨੂੰ ਜਾਣ ਕੇ ਕੋਈ ਵੀ ਅਮੀਰ ਬਣ ਸਕਦਾ ਹੈ। ਇਹ ਫਾਰਮੂਲਾ ਹੈ ਡੀਲ। ਡੀ ਮਤਲਬ ਡਿਫਾਈਨ, ਈ ਮਤਲਬ ਐਲੀਮੀਨੇਟ, ਏ ਮਤਲਬ ਆਟੋਮੇਸ਼ਨ ਅਤੇ ਐਲ ਮਤਲਬ ਲਿਬਰੇਸ਼ਨ। ਸਭ ਤੋਂ ਪਹਿਲਾ ਹੈ ਡਿਫਾਈਨ। ਸਭ ਤੋਂ ਜ਼ਰੂਰੀ ਹੈ ਇਹ ਡਿਫਾਈਨ ਕਰਨਾ ਕਿ ਤੁਹਾਡੀ ਲਾਈਫ ਦਾ ਰੀਅਲ ਗੋਲ ਕੀ ਹੈ। ਤੁਸੀਂ ਆਪਣੀ ਲਾਈਫ ਵਿੱਚ ਕੀ ਅਚੀਵ ਕਰਨਾ ਚਾਹੁੰਦੇ ਹੋ। ਇਸ ਵਾਸਤੇ ਆਪਣੇ ਆਪ ਨੂੰ ਡਿਸਕਵਰ ਕਰੋ, ਵੱਖਰੇ ਵੱਖਰੇ ਕੰਮ ਅਤੇ ਸਕਿੱਲਸ ਨੂੰ ਟਰਾਈ ਕਰਕੇ ਦੇਖੋ, ਜਿਸ ਨਾਲ ਤੁਹਾਨੂੰ ਜਲਦੀ ਹੀ ਪਤਾ ਲੱਗ ਜਾਵੇਗਾ ਕਿ ਤੁਹਾਡਾ ਕਿਸ ਚੀਜ਼ ਵਿੱਚ ਇੰਟਰਸਟ ਹੈ, ਕਿਸ ਕੰਮ ਨੂੰ ਕਰਨ ਵਿੱਚ ਸਭ ਤੋਂ ਜ਼ਿਆਦਾ ਮਨ ਲੱਗਦਾ ਹੈ। ਕਿਉਂਕਿ ਬਿਨਾਂ ਇੰਟਰਸਟ ਤੋਂ ਨਾ ਤਾਂ ਤੁਸੀਂ ਉਹ ਕੰਮ ਜ਼ਿੰਦਗੀ ਭਰ ਕਰ ਸਕਦੇ ਹੋ ਅਤੇ ਨਾ ਹੀ ਆਪਣਾ 100% ਦੇ ਸਕਦੇ ਹੋ। ਕੋਈ ਇਹੋ ਜਿਹਾ ਰਸਤਾ ਲੱਭੋ ਜਿਸ ਨਾਲ ਤੁਸੀਂ 10-12 ਘੰਟਿਆਂ ਦੇ ਕੰਮ ਨੂੰ ਸਿਰਫ 4-5 ਘੰਟਿਆਂ ਵਿੱਚ ਹੀ ਕਰ ਸਕੋ ਅਤੇ ਬਚੇ ਹੋਏ ਟਾਈਮ ਨੂੰ ਆਪਣੀ ਲਰਨਿੰਗ ਅਤੇ ਹੈਲਥ ਵਿੱਚ ਯੂਜ਼ ਕਰੋ।
E ਮਤਲਬ ਐਲੀਮੀਨੇਟ। ਗੋਲ ਡਿਫਾਈਨ ਕਰਨ ਤੋਂ ਬਾਅਦ ਤੁਹਾਡਾ ਦੂਸਰਾ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਫਾਲਤੂ ਅਤੇ ਬਕਵਾਸ ਕੰਮਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿਓ, ਯਾਨੀ ਐਲੀਮੀਨੇਟ ਕਰ ਦਿਓ। ਇਹੋ ਜਿਹੇ ਕੰਮ ਜਿਨ੍ਹਾਂ ਦਾ ਲਾਈਫ ਵਿੱਚ ਕੋਈ ਮਤਲਬ ਨਹੀਂ। ਇਹ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦਾ ਹੈ ਇਫੈਕਟਿਵ ਹੋਣਾ, ਦੂਜਾ ਹੈ ਐਫੀਸ਼ੀਐਂਟ ਹੋਣਾ। ਇਫੈਕਟਿਵ ਮਤਲਬ ਹੁੰਦਾ ਹੈ ਡੂਇੰਗ ਰਾਈਟ ਥਿੰਗਸ, ਯਾਨੀ ਸਹੀ ਅਤੇ ਇੰਪੋਰਟੈਂਟ ਕੰਮ ਨੂੰ ਕਰਨਾ। ਐਫੀਸ਼ੀਐਂਟ ਹੋਣ ਦਾ ਮਤਲਬ ਹੈ ਡੂਇੰਗ ਥਿੰਗਸ ਰਾਈਟ, ਯਾਨੀ ਕੰਮ ਜੋ ਵੀ ਹੋਵੇ ਉਸ ਨੂੰ ਕੁਝ ਵੀ ਕਰਕੇ ਸਹੀ ਬਣਾ ਦੇਣਾ। ਮੈਕਸਿਮਮ ਲੋਕ ਜ਼ਿੰਦਗੀ ਵਿੱਚ ਐਫੀਸ਼ੀਐਂਟ ਬਣਨ ਦੀ ਕੋਸ਼ਿਸ਼ ਕਰਦੇ ਹਨ। ਕੋਈ ਬੇਢੰਗਾ ਕੰਮ ਫੜ ਲੈਂਦੇ ਹਨ ਜਿਸ ਨੂੰ ਕਰਨ ਦਾ ਜੀ ਨਹੀਂ ਕਰਦਾ, ਪਰ ਮਨ ਮਾਰ ਕੇ ਕਰਨਾ ਹੀ ਪੈਂਦਾ ਹੈ। ਪਰ ਸਫਲਤਾ ਪ੍ਰਾਪਤ ਕਰਨ ਲਈ ਜ਼ਰੂਰੀ ਹੈ ਕਿ ਤੁਸੀਂ ਐਫੀਸ਼ੀਐਂਟ ਬਣਨ ਦੀ ਜਗ੍ਹਾ ਇਫੈਕਟਿਵ ਬਣਨ ਦੀ ਕੋਸ਼ਿਸ਼ ਕਰੋ, ਯਾਨੀ ਉਸੇ ਕੰਮ ਨੂੰ ਚੁਣੋ ਜੋ ਤੁਹਾਡੇ ਲਈ ਇੰਪੋਰਟੈਂਟ ਵੀ ਹੈ ਅਤੇ ਤੁਹਾਡਾ ਮਨ ਵੀ ਕਰਦਾ ਹੈ। ਬਾਕੀ ਸਾਰੇ ਫਾਲਤੂ ਕੰਮਾਂ ਵਿੱਚ ਆਪਣੀ ਐਨਰਜੀ ਵੇਸਟ ਕਰਨਾ ਬੰਦ ਕਰ ਦਿਓ। ਤੀਸਰਾ ਹੈ ਆਟੋਮੇਸ਼ਨ। ਆਪਣੇ ਗੋਲ ਨੂੰ ਡਿਫਾਈਨ ਕਰਨ ਤੋਂ ਬਾਅਦ ਫਾਲਤੂ ਦੀਆਂ ਚੀਜ਼ਾਂ ਐਲੀਮੀਨੇਟ ਕਰਕੇ ਬੰਦਾ ਆਪਣੇ ਕੰਮ ਵਿੱਚ ਇੰਨਾ ਇਫੈਕਟਿਵ ਹੋ ਜਾਂਦਾ ਹੈ ਕਿ ਘੰਟਿਆਂ ਦਾ ਕੰਮ ਮਿੰਟਾਂ ਵਿੱਚ ਕਰ ਸਕਦਾ ਹੈ। ਹੁਣ ਵਾਰੀ ਆਉਂਦੀ ਹੈ ਆਟੋਮੇਸ਼ਨ ਦੀ, ਯਾਨੀ ਆਪਣੇ ਬਿਜ਼ਨਸ ਜਾਂ ਕੰਮ ਨੂੰ ਆਟੋ ਪਾਇਲਟ ਮੋਡ ਤੇ ਸੈੱਟ ਕਰਨ ਦੀ, ਤਾਂ ਜੋ ਤੁਹਾਡੀ ਵੱਧ ਤੋਂ ਵੱਧ ਗਰੋਥ ਹੋ ਸਕੇ। ਜੇ ਤੁਸੀਂ ਇੱਦਾਂ ਨਹੀਂ ਕਰਦੇ ਅਤੇ ਆਪਣਾ ਸਾਰਾ ਕੰਮ ਆਪ ਹੀ ਕਰਨਾ ਚਾਹੁੰਦੇ ਹੋ, ਤਾਂ ਤੁਹਾਡੀ ਗਰੋਥ ਬਹੁਤ ਲਿਮਟਿਡ ਹੋ ਜਾਵੇਗੀ, ਕਿਉਂਕਿ ਇੱਕ ਆਦਮੀ ਕਿੰਨਾ ਕੁ ਕੰਮ ਕਰ ਲਵੇਗਾ? ਇੱਕ ਅਜਿਹਾ ਪੁਆਇੰਟ ਵੀ ਹੁੰਦਾ ਹੈ ਜਿੱਥੇ ਆ ਕੇ ਤੁਹਾਡੀ ਕੈਪੈਸਿਟੀ ਮੁੱਕ ਜਾਂਦੀ ਹੈ। ਇਸ ਲਈ ਇਸ ਸਟੇਜ ਤੇ ਆ ਕੇ ਤੁਹਾਨੂੰ ਆਟੋਮੇਸ਼ਨ ਦਾ ਸਹਾਰਾ ਲੈਣਾ ਪਵੇਗਾ। ਜਦੋਂ ਤੁਹਾਡਾ ਸਾਰਾ ਕੰਮ ਵਰਕਰਸ ਅਤੇ EMPLOYEES ਕਰਨ ਲੱਗ ਜਾਣਗੇ, ਤਾਂ ਤੁਹਾਡਾ ਕੰਮ ਸਿਰਫ ਮੋਨੀਟਰਿੰਗ ਦਾ ਰਹਿ ਜਾਏਗਾ। ਤੁਹਾਡਾ ਕਾਫੀ ਟਾਈਮ ਬਚੇਗਾ, ਜਿਸ ਨੂੰ ਤੁਸੀਂ ਆਪਣੇ ਬਿਜ਼ਨਸ ਨੂੰ ਨੈਕਸਟ ਲੈਵਲ ਤੇ ਲੈ ਕੇ ਜਾਣ ਦੀ ਪਲੈਨਿੰਗ ਵਾਸਤੇ ਯੂਜ਼ ਕਰ ਸਕਦੇ ਹੋ। ਇਸ ਦੀ ਗਰੋਥ ਨੂੰ ਡਬਲ ਜਾਂ ਟ੍ਰਿਪਲ ਕਰਨ ਲਈ ਰਿਸਰਚ ਕਰ ਸਕਦੇ ਹੋ। ਇਸੇ ਲਈ ਤੁਸੀਂ ਦੇਖਿਆ ਹੋਵੇਗਾ ਕਿ ਵੱਡੇ ਵੱਡੇ ਬਿਜ਼ਨਸਮੈਨ ਆਪਣੇ ਬਿਜ਼ਨਸ ਨੂੰ ਆਟੋਮੇਟ ਕਰਨ ਲਈ CEO hire ਕਰਦੇ ਹਨ ਅਤੇ ਆਪ ਮੋਨੀਟਰਿੰਗ ਅਤੇ ਉਸ ਦੀ ਗਰੋਥ ਤੇ ਫੋਕਸ ਕਰਦੇ ਹਨ। ਹੁਣ ਆਉਂਦੇ ਹਾਂ ਲਾਸਟ ਪੁਆਇੰਟ ਵੱਲ, ਲਿਬਰੇਸ਼ਨ। ਟਿਮ ਫੈਰਿਸ ਦੱਸਦੇ ਹਨ, ਜਦੋਂ ਤੁਹਾਡਾ ਬਿਜ਼ਨਸ ਚੱਲ ਪਵੇ ਅਤੇ ਤੁਸੀਂ ਅਮੀਰ ਹੋਣ ਲੱਗ ਜਾਓ, ਤਾਂ ਤੁਹਾਨੂੰ ਅਜਿਹਾ ਕੀ ਕਰਨਾ ਚਾਹੀਦਾ ਹੈ ਕਿ ਤੁਸੀਂ ਲਿਬਰੇਟ ਹੋ ਜਾਓ, ਯਾਨੀ ਫ੍ਰੀ ਹੋ ਕੇ ਜ਼ਿੰਦਗੀ ਇੰਜੋਏ ਕਰ ਸਕੋ। ਇਸ ਵਾਸਤੇ ਉਹ ਇੱਕ ਨਵਾਂ ਕਨਸੈਪਟ ਦੱਸਦੇ ਹਨ ਜਿਸ ਦਾ ਨਾਮ ਹੈ ਮਿਨੀ ਰਿਟਾਇਰਮੈਂਟ, ਯਾਨੀ ਤੁਸੀਂ ਆਪਣੇ ਕੰਮ ਜਾਂ ਬਿਜ਼ਨਸ ਵਿੱਚ ਸਮੇਂ-ਸਮੇਂ ਤੇ ਰਿਟਾਇਰਮੈਂਟ ਲੈਂਦੇ ਰਹੋ, ਜਿਸ ਨਾਲ ਤੁਹਾਡੇ ਕੰਮ ਅਤੇ ਲਾਈਫ ਵਿੱਚ ਬੈਲੈਂਸ ਬਣਿਆ ਰਹੇਗਾ। ਨਹੀਂ ਤਾਂ ਮੈਕਸਿਮਮ ਲੋਕਾਂ ਨਾਲ ਇੱਦਾਂ ਹੁੰਦਾ ਹੈ ਕਿ ਉਹ ਦਿਨ ਰਾਤ ਸਾਰੀ ਜ਼ਿੰਦਗੀ ਕੰਮ ਕਰਦੇ ਰਹਿੰਦੇ ਹਨ ਅਤੇ ਬੁਢਾਪੇ ਵਿੱਚ ਜਾ ਕੇ ਫੁੱਲ ਰਿਟਾਇਰਮੈਂਟ ਲੈਂਦੇ ਹਨ। ਇਸ ਸਮੇਂ ਸਾਡੇ ਕੋਲ ਪੈਸਾ ਤਾਂ ਇਕੱਠਾ ਹੋ ਜਾਂਦਾ ਹੈ, ਪਰ ਉਸ ਪੈਸੇ ਨੂੰ ਇੰਜੋਏ ਕਰਨ ਵਾਸਤੇ ਟਾਈਮ ਅਤੇ ਐਨਰਜੀ ਨਹੀਂ ਹੁੰਦੀ। ਇਸ ਲਈ ਇਸ ਮਿਨੀ ਰਿਟਾਇਰਮੈਂਟ ਵਾਲੇ ਕਨਸੈਪਟ ਨੂੰ ਜ਼ਰੂਰ ਅਪਣਾਓ ਅਤੇ ਆਪਣੇ ਕੰਮ ਦੇ ਨਾਲ ਹੀ ਆਪਣੀ ਲਾਈਫ ਇੰਜੋਏ ਕਰੋ। ਹੁਣ ਆ ਜਾਂਦੇ ਹਾਂ ਇਸ ਐਪੀਸੋਡ ਦੀ ਸਮਰੀ ਤੇ। ਸਭ ਤੋਂ ਪਹਿਲਾਂ ਤੁਸੀਂ ਆਥਰ ਦੀ ਲਾਈਫ ਸਟੋਰੀ ਤੋਂ ਜਾਣਿਆ ਕਿ ਜਦੋਂ ਵੀ ਤੁਹਾਨੂੰ ਲਾਈਫ ਵਿੱਚ ਕੋਈ ਅਪਰਚੂਨਿਟੀ ਦਿਖੇ ਤਾਂ ਉਸ ਦਾ ਫਾਇਦਾ ਜ਼ਰੂਰ ਲਓ, ਉਸ ਨੂੰ ਵੇਸਟ ਨਾ ਕਰੋ। ਰਿਚਨੈਸ ਦਾ ਮਤਲਬ 20-30 ਕਿੱਲੇ ਜ਼ਮੀਨ ਹੋਣਾ ਨਹੀਂ ਹੁੰਦਾ, ਸਗੋਂ ਤੁਸੀਂ ਕਿਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰ ਸਕਦੇ ਹੋ, ਇਹ ਹੁੰਦਾ ਹੈ। ਦੂਸਰਾ, ਤੁਸੀਂ ਜਾਣਿਆ ਕਿ ਐਬਸੋਲਿਊਟ ਇਨਕਮ ਅਤੇ ਰਿਲੇਟਿਵ ਇਨਕਮ ਕੀ ਹੁੰਦੀ ਹੈ। ਤੁਹਾਨੂੰ ਐਬਸੋਲਿਊਟ ਇਨਕਮ ਤੇ ਨਹੀਂ, ਸਗੋਂ ਰਿਲੇਟਿਵ ਇਨਕਮ ਤੇ ਫੋਕਸ ਕਰਨਾ ਚਾਹੀਦਾ ਹੈ ਕਿ ਤੁਸੀਂ ਹਰ ਘੰਟੇ ਕਿੰਨੇ ਪੈਸੇ ਕਮਾ ਰਹੇ ਹੋ। ਜੇ ਤੁਸੀਂ ਇਹ ਤਿੰਨ ਚੀਜ਼ਾਂ ਅਫੋਰਡ ਕਰ ਸਕਦੇ ਹੋ, ਤਾਂ ਤੁਸੀਂ ਅਸਲੀ ਅਮੀਰ ਹੋ। ਇਹ ਤਿੰਨ ਚੀਜ਼ਾਂ ਹਨ ਮਨੀ, ਟਾਈਮ ਅਤੇ ਮੋਬਿਲਿਟੀ। ਲਾਸਟ ਵਿੱਚ ਤੁਸੀਂ ਉਸ ਫਾਰਮੂਲੇ ਬਾਰੇ ਜਾਣਿਆ ਜਿਸ ਨੂੰ ਜਾਣ ਕੇ ਕੋਈ ਵੀ ਅਮੀਰ ਬਣ ਸਕਦਾ ਹੈ, ਜੋ ਕਿ ਹੈ DEAL, D for define, E for eliminate, A for automation ਅਤੇ L for liberation. ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, ਅੰਮ੍ਰਿਤਸਰ।